ਗੁਰਦੁਆਰਾ ਬਾਬਾ ਬਿਧੀ ਚੰਦ ਸਾਹਿਬ ਵਿਖੇ ਸਮੁੱਚੇ ਇਲਾਕੇ ਦਾ ਇਕੱਠ ਹੋਇਆ, ਜਿਸ ਵਿੱਚ ਹੜ੍ਹ ਤੇ ਸੰਨ 88 ਤੋਂ ਲੱਗ ਕੇ ਹੀ ਤੁਰੇ ਆਉਂਦੇ ਆ ਤੇ ਸਾਨੂੰ ਗੱਲਾਂ ਦੇ ਗੁਲਦਸਤੇ ਬਹੁਤ ਫੜਾਏ ਜਾਂਦੇ ਆ। ਐਰਕੀਂ ਤੁਹਾਡਾ ਬੰਨ੍ਹ ਜਿਹੜਾ ਵਾ, ਉਹ ਗੋਇੰਦਵਾਲ ਸਾਹਿਬ ਤੋਂ ਲਾ ਕੇ ਹਰੀਕਿਆਂ ਤੀਕਰ ਇਹੋ ਜਿਹਾ ਬਣਾ ਦਾਂਗੇ, ਇਹ ਆਉਣ ਵਾਲੀਆਂ ਪੀੜ੍ਹੀਆਂ ਤੀਕਰ ਵੀ ਨਹੀਂ ਟੁੱਟੂਗਾ। ਪਰ ਪੀੜ੍ਹੀਆਂ ਤੇ ਬੜੀ ਦੂਰ ਆ, 6 ਮਹੀਨੇ ਵੀ ਨਹੀਂ ਲੰਘਦੇ, ਇਹ ਟੁੱਟ ਜਾਂਦਾ। ਐਰਕੀਂ 2023 ਦੇ ਵਿੱਚ ਪਾਣੀ ਆਇਆ, ਛੇਵੇਂ ਮਹੀਨੇ ਤੋਂ ਪਾਣੀ ਚੱਲਿਆ। ਅੱਜ ਮਈ ਮਹੀਨਾ ਚੱਲ ਰਿਹਾ ਵਾ, ਅੱਜ ਤੀਕਰ ਇਹਦੀ ਬੁਣਾਈ ਹੋ ਰਹੀ ਆ। ਪਹਿਲੋਂ ਕਾਰ ਸੇਵਾ ਵਾਲੇ ਮਹਾਂਪੁਰਖ, ਇਲਾਕੇ ਦੀ ਸੰਗਤ ਸਾਰਿਆਂ ਰਲ ਮਿਲ ਕੇ ਉੱਥੇ ਦਰਿਆ ਦਾ 8 ਕਿੱਲੇ ਬੂਹਾ ਬੱਧਾ, ਇੱਕ ਪਾਣੀ ਰੋਕਿਆ ਗਿਆ। ਉਦੋਂ ਬਾਅਦ ਖਾਲਸਾ ਏਡ ਸਮੁੱਚੀ ਟੀਮ, ਸਰਦਾਰ ਰਵੀ ਸਿੰਘ ਜੀ ਨੂੰ, ਸਰਦਾਰ ਦਵਿੰਦਰ ਸਿੰਘ, ਸਰਦਾਰ ਜਸਪ੍ਰੀਤ ਸਿੰਘ ਘੁੰਮਣ ਸਾਹਿਬ, ਸਾਰੀ ਟੀਮ ਨੂੰ ਬੇਨਤੀ ਕਰਕੇ ਇੱਥੇ ਸੱਦਿਆ ਗਿਆ। ਇਹਨਾਂ ਨੇ ਇਲਾਕੇ ਦਾ ਸਰਵਾ ਕੀਤਾ। ਇਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਹਰੀਕਿਆਂ ਤੋਂ ਥੱਲੇ ਘੜੁੰਮ ਦਾ ਏਰੀਆ ਜਿਹੜਾ, ਉੱਥੇ ਇਹਨਾਂ ਬੰਨ੍ਹ ਬੱਧੇ, ਜ਼ਮੀਨਾਂ ਜ਼ਿਮੀਂਦਾਰਾਂ ਦੀਆਂ ਪੱਧਰੀਆਂ ਕਰਾ ਕੇ ਉਹਨਾਂ ਦੇ ਵਿੱਚ ਮਕਈਆਂ, ਉਹਨਾਂ ਦੇ ਵਿੱਚ ਮੂੰਗੀਆਂ ਬੀਜੀਆਂ ਗਈਆਂ, ਉਹ ਸੇਵਾ ਕਰਾਈ। ਉਸ ਤੋਂ ਬਾਅਦ ਮੁੰਡੇ ਪਿੰਡ ਦੇ ਏਰੀਏ 'ਚ ਜੌਹਲ ਪਿੰਡ, ਭੈਲ ਪਿੰਡ, ਗੁੱਜਰਪੁਰਾ, ਘੜਕਾ ਮੰਡ ਦੇ ਪਿੰਡ, ਜਿੰਨੇ ਨੌ ਪਿੰਡ ਵਾ, ਇਹਨਾਂ ਦਾ ਬੰਨ੍ਹ 12 ਕਿਲੋਮੀਟਰ ਤਕਰੀਬਨ ਖਾਲਸਾ ਏਡ ਵੱਲੋਂ ਬਣਾਇਆ ਗਿਆ, ਜਿਸ ਦੇ ਸਬੰਧ ਵਿੱਚ ਅੱਜ ਵੀ ਮਸ਼ੀਨਾਂ ਨਿਰੰਤਰ ਚੱਲ ਰਹੀਆਂ ਵਾ ਤੇ ਖਾਲਸਾ ਏਡ ਨੇ ਆਣ ਕੇ ਬਾਂਹ ਫੜੀ ਆ। ਜਿਹੜੀ ਸਰਕਾਰ ਵਾ, ਖਾਲਸਾ ਏਡ ਨੇ ਬੰਨ੍ਹ ਬਣਾਤਾ ਵਾ, ਹੁਣ ਪੰਜਾਬ ਸਰਕਾਰ ਦਾ ਇਹ ਫਰਜ਼ ਬਣਦਾ ਵਾ, ਇਹਦੇ ਨਾਲ ਪੱਥਰ ਲਵਾ ਕੇ ਤੇ ਇਹਨੂੰ ਮਜ਼ਬੂਤ ਕੀਤਾ ਜਾ ਸਕੇ। ਹਲਕੇ ਦਾ ਐਮਐਲਏ, ਸਮੁੱਚਾ ਪ੍ਰਸ਼ਾਸਨ, ਡੀਸੀ ਸਾਹਿਬ, ਉਹਨਾਂ ਦੇ ਨਾਲ ਗੁਰਮਤਾ ਕਰਕੇ ਤੇ ਇਸ ਇਲਾਕੇ ਦਾ ਜਿਹੜਾ ਵਾ ਕਾਰੋਬਾਰ ਉਹਨੂੰ ਸਾਂਭਿਆ ਜਾਵੇ।
ਬਾਬਾ ਜੀ, ਕਿੰਨੀ ਕੁ ਏਕੜ ਹਰ ਸਾਲ ਦੀ ਫਸਲ ਬਰਬਾਦ ਹੁੰਦੀ ਜਿਹੜੀ ਕਿ ਬਚਾ ਸਕੂਗਾ?
10,000 ਏਕੜ ਤੋਂ ਉੱਤੇ ਰਕਬਾ ਬਣਦਾ।
ਕਿੰਨਾ ਖਰਚਾ ਆ ਗਿਆ ਹੁਣ ਤੱਕ ਜਿਹੜੀ ਆਪਣੀ ਸੁਸਾਇਟੀ ਬਾਹਰੋਂ ਆਈ ਆ?
ਜਿਹੜੀ ਖਾਲਸਾ ਏਡ, ਖਾਲਸਾ ਏਡ ਵੱਲੋਂ ਹੁਣ ਤੀਕਰ ਇਸ ਏਰੀਏ ਦੇ ਵਿੱਚ ਵਿੱਚ ਹੀ 60 ਲੱਖ ਦੇ ਕਰੀਬ ਖਰਚਾ ਆ ਚੁੱਕਾ ਵਾ ਤੇ ਹੱਲੇ ਜਿਸ ਤਰ੍ਹਾਂ ਇਹਨਾਂ ਜ਼ਮੀਨਾਂ ਪੱਧਰੀਆਂ ਕਰਕੇ ਦੇਣੀਆਂ ਵਾ, 1 ਕਰੋੜ ਤੋਂ ਉੱਪਰ ਖਰਚਾ ਇਹਨਾਂ ਦਾ ਜਾਊਗਾ।
ਬਾਬਾ ਜੀ, ਸਰਕਾਰ ਵੀ ਕਰਦੀ ਕਿ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਉਹਨਾਂ ਨੂੰ ਬੁਲਾਉਣ ਵਾਸਤੇ?
ਇਹ ਵੇਖੋ ਜੀ, ਸੰਗਤ ਨੇ ਬੁਲਾਇਆ, ਸੰਗਤ ਨੇ ਸਾਡੀ ਡਿਊਟੀ ਲਾਈ।
ਅਸੀਂ ਇਹਨਾਂ ਦੇ ਕੋਲ ਸੰਪਰਕ ਕੀਤਾ, ਇਹਨਾਂ ਨੇ ਆਣ ਕੇ ਸਮੁੱਚੇ ਇਲਾਕੇ ਦੀ ਬਾਂਹ ਫੜੀ। ਸਰਕਾਰ ਦਾ ਇਸ ਗੱਲ ਦੇ ਵਿੱਚ ਕੋਈ ਯੋਗਦਾਨ ਨਹੀਂ ਗਾ ਤੇ ਸਰਕਾਰ ਦਾ ਯੋਗਦਾਨ ਅਸੀਂ ਉਦਣ ਸਮਝਾਂਗੇ ਜਿੱਦਣ ਸਾਡੇ ਗੋਇੰਦਵਾਲ ਸਾਹਿਬ ਤੋਂ ਲੱਗ ਕੇ ਹਰੀਕੇ ਪੱਤਣ ਤੀਕਰ ਇਹਨੂੰ ਕਿਸੇ ਰੁੱਖ ਕਰਕੇ ਦੇਣਗੇ ਤੇ ਜਿੱਥੇ ਜਿੱਥੇ ਢਾਵਾਂ ਲੱਗੀਆਂ ਵਾ ਉੱਥੇ ਨੋਚਾਂ ਲਾ ਕੇ ਪੱਥਰ ਲਾ ਕੇ ਦੇਣਗੇ, ਫਿਰ ਅਸੀਂ ਕਹਾਂਗੇ ਸਰਕਾਰ ਸਾਡੇ ਨਾਲ ਬਹੁਤ ਸਹਿਯੋਗ ਕਰਦੀ ਆ।
ਕਿਸਾਨਾਂ ਦਾ।
ਇਹ ਜਿਹੜੇ ਹੜ੍ਹ ਪਿਛਲੇ ਸਾਲ 2023 ਦੇ ਵਿੱਚ ਆਏ ਸੀ, ਇਹ ਇੱਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਿਆਵਾਂ ਨੇ ਮਾਰ ਕੀਤੀ ਸੀ। ਉਹਦੇ ਵਿੱਚ ਹੀ ਇੱਕ ਇਹ ਮੁੰਡਾ ਪਿੰਡ ਤੋਂ ਜਿੱਥੋਂ ਬੰਨ੍ਹ ਟੁੱਟਾ ਸੀ, ਇਹ ਬਹੁਤ ਵੱਡਾ ਜਿਹੜਾ ਕੰਮ ਸੀ ਜਿਹੜਾ ਪਿੰਡ ਵੱਲੋਂ, ਇਸ ਨਗਰ ਵੱਲੋਂ ਪਹਿਲਾਂ ਰਲ ਕੇ ਕੀਤਾ ਗਿਆ ਸੀ ਅਤੇ ਜਨਵਰੀ ਵਿੱਚ ਜਿਹੜਾ ਵਾ ਇਹ ਖਾਲਸਾ ਏਡ ਨੇ ਇੱਥੇ ਕੰਮ ਸ਼ੁਰੂ ਕੀਤਾ ਸੀ। ਜਿਹੜਾ 12 ਕਿਲੋਮੀਟਰ ਦਾ ਲੰਮਾ ਬੰਨ੍ਹ ਸੀ, ਉਹਦੀ ਜਿਹੜੀ ਆ ਅੱਜ ਸਮਾਪਤੀ ਹੋਈ ਆ ਅਤੇ ਜਿਹੜਾ ਰਹਿੰਦਾ ਕੰਮ ਆ ਫਸਲਾਂ ਬੀਜਣ ਦਾ ਜਾਂ ਹੋਰ ਕੋਈ ਚੀਜ਼ ਕੰਮ ਕਰਨ ਦਾ, ਉਹ ਅਜੇ ਜਾਰੀ ਆ।
ਕਿੰਨਾ ਖਰਚਾ ਆ ਗਿਆ ਤੇ ਕਿੰਨਾ ਹੋਰ ਆ ਰਿਹਾ?
ਇਹਦੇ 'ਤੇ ਇਸ ਜਿਹੜੇ ਕੰਮ ਚੱਲਦਾ ਮੁੜ ਵਸੇਬੇ ਦਾ, ਇੱਥੇ ਇਸ ਤੀਜਾ ਸਾਡਾ ਇਹ ਕੰਮ ਆ, ਕਰੋੜਾਂ ਰੁਪਈਆ ਇੱਥੇ ਖਰਚਾ ਆ ਚੁੱਕਾ ਵਾ। ਜੇ ਇਸ ਇਕੱਲੇ ਪਿੰਡ ਦੀ ਗੱਲ ਕਰੀਏ ਤਾਂ ਜਿਹੜਾ ਸਾਡਾ 60 ਲੱਖ ਦੇ ਲਗਭਗ ਜਿਹੜਾ ਵਾ ਖਾਲਸਾ ਏਡ ਨੇ ਇੱਥੇ ਪੈਸਾ ਖਰਚਿਆ ਵਾ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੀਆਂ ਜ਼ਮੀਨਾਂ ਪੱਧਰੀਆਂ ਕਰਕੇ ਦੇਣੀਆਂ ਵਾ ਜਾਂ ਕਿਰਾਏ ਫੇਰਨੇ ਆ ਜਾਂ ਕੋਈ ਵੀ ਚੀਜ਼ ਹੋਣੀ ਆ, ਉਹਦੇ 'ਚ ਜਿੰਨਾ ਜਿੱਦਾਂ ਸਪੋਰਟ ਹੋਣੀ ਆ, ਉਹਦੇ 'ਚ ਅਜੇ ਹੋਰ ਖਰਚੇ ਆਉਣੇ।
ਜੇਕਰ ਗੱਲ ਕੀਤੀ ਜਾਵੇ, ਜਿੱਦਾਂ ਤੁਸੀਂ ਕਹਿ ਰਹੇ GST ਜਿਹੜੀ ਲੱਗੀ ਆ, ਹੋਰ ਨੂੰ ਕਿਸੇ ਨੂੰ ਲੱਗਦੀ, ਸਰਕਾਰ ਜਿਹੜੀ ਆ ਇਸ ਵੱਲ ਧਿਆਨ ਨਹੀਂ ਦਿੰਦੀ, ਜਿੱਦਾਂ ਕਿ ਤੁਸੀਂ ਬੜਾ ਉਪਰਾਲਾ ਵਧੀਆ ਕਰ ਰਹੇ ਜੀ, ਕੀ ਕਹਿਣਾ ਚਾਹੋਗੇ ਤੁਸੀਂ ਜੀ?
ਇਹ 'ਤੇ ਦੇਖੋ, ਸਰਕਾਰ ਨੂੰ ਚਾਹੀਦਾ ਵਾ ਜਿਹੜੀਆਂ ਸੰਸਥਾਵਾਂ ਜਿਹੜੀਆਂ ਇਹ ਕੰਮ ਕਰਦੀਆਂ ਵਾ, ਉਹਨਾਂ ਦੇ ਜਿਹੜੇ ਇੱਦਾਂ ਦੇ ਜਿਹੜੇ ਟੈਕਸ ਆ ਉਹ ਜੇ ਮਾਫ ਹੋ ਸਕਣ, ਜਿਹੜਾ ਇਹੋ ਹੀ ਪੈਸਾ ਵਾ ਅਸੀਂ ਹੋਰ ਸੰਗਤ ਦੇ ਵਿੱਚ ਲਾ ਸਕੀਏ, ਹੋਰ ਜਿਹੜੇ ਕੰਮ ਆ ਉਹਨਾਂ ਨੂੰ ਹੋਰ ਵਧਾ ਸਕੀਏ, ਅੱਗੇ ਨਾਲੋਂ ਜ਼ਿਆਦਾ ਕਰ ਸਕੀਏ।
ਓਕੇ। ਇੱਥੇ ਜਿਹੜੇ ਲੱਖਾਂ ਰੁਪਈਆ ਲਾ ਕੇ ਪ੍ਰੋਜੈਕਟ ਜਿਹੜਾ ਆਪਾਂ ਕਿਸਾਨਾਂ ਦੀ ਬਾਂਹ ਫੜੀ ਗਈ ਆ, ਹੁਣ ਅਗਲੇ ਜਿਹੜੇ ਕਿਸਾਨਾਂ ਦੀ ਬੇਨਤੀ ਕੀਤੀ ਜਾ ਰਹੀ ਵੀ ਸਾਡੇ ਜਿਹੜੀ ਖੇਤਾਂ 'ਚ ਰੇਤਾ ਪਈ ਆ, ਕਿੰਨਾ ਕੁ ਲਗਭਗ ਖਰਚਾ ਆਊ ਤੇ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਇਹ ਬਾਰੇ?
ਜਿਹੜਾ ਖਰਚਾ ਆ ਜੀ, ਉਹ ਤਾਂ ਹਜੇ ਸਰਵੇ ਹੋਊਗਾ ਜੀ। ਸਰਵੇ ਹੋਣ ਦੇ ਬਾਅਦ ਅਸੀਂ 2 ਤੋਂ 3 ਦਿਨ ਲੱਗਣਗੇ, ਉਹਦੇ ਬਾਅਦ ਅਸੀਂ ਦੇਖਾਂਗੇ ਕਿੰਨਾ ਕੁ ਇੱਥੇ ਏਕੜ ਜਿਹੜੀ ਜ਼ਮੀਨ ਆ ਵਾਹੀਯੋਗ ਬਣਾਉਣ ਦੀ ਲੋੜ ਆ, ਉਸੇ ਹਿਸਾਬ ਦੇ ਨਾਲ ਅਸੀਂ ਖਰਚਾ ਕੱਢਿਆ ਜਾਊਗਾ ਜੀ। ਬਾਕੀ ਜਿਹੜਾ ਸਰਕਾਰ ਨੂੰ ਸੰਦੇਸ਼ ਤਾਂ ਇਹੀ ਹੈ ਜੀ ਕਿ ਜਿਹੜੇ ਸਾਡੇ ਦੀਆਂ ਸੰਸਥਾਵਾਂ ਜਾਂ ਜਿਹੜੇ ਕਾਰ ਸੇਵਕ ਜਿਹੜੇ ਬਾਬਾ ਜੀ ਹੁਣੀ ਕੰਮ ਕਰਦੇ ਨੇ, ਇਹ ਕੰਮ ਸਰਕਾਰਾਂ ਦੇ ਹੁੰਦੇ ਆ ਜੀ। ਸੋ ਜੇ ਸਾਡੇ ਅੱਜ ਸਟੇਟ ਦੇ ਵਿੱਚ ਜੇ 12,000 ਪਿੰਡ ਤੇ 24,000 25,000 ਸੰਸਥਾਵਾਂ ਖੜ੍ਹੀਆਂ ਕੀਤੀਆਂ ਆ, ਤੇ ਇਹਦਾ ਮਤਲਬ ਕਿ ਸਾਡੀਆਂ ਸਰਕਾਰਾਂ ਸਿਰੇ ਤੋਂ ਕਹਿ ਲਓ ਕਿ ਫੇਲ ਹੋਈਆਂ ਆ। ਸੋ ਸਾਡੀ ਆਸ ਆ ਕਿ ਹੁਣ ਜਿੱਦਾਂ ਇਲੈਕਸ਼ਨ, ਆਸ ਕਰਦੇ ਹਾਂ ਕਿ ਜਿਹੜਾ ਇਲੈਕਸ਼ਨ ਦਾ ਦੌਰ ਆ, ਸੋ ਅਗਰ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਪੋਲੀਟੀਕਲ ਲੋਕ ਆਉਂਦੇ ਆ ਤੇ ਤੁਸੀਂ ਉਹਨਾਂ ਨੂੰ ਜਿਹੜੀਆਂ ਆਪਣੀਆਂ ਆਹ ਮੰਗਾਂ ਆ ਉਹ ਅੱਗੇ ਰੱਖੋ ਤੇ ਆਪਣੇ ਸਿੰਬਲ ਤੋਂ ਉੱਪਰ ਉੱਠ ਕੇ ਉਸ ਇਨਸਾਨ ਨੂੰ ਸਪੋਰਟ ਕਰੋ ਜਿਹੜਾ ਤੁਹਾਡੀ ਬਾਂਹ ਫੜਦਾ ਆ ਤੇ ਤੁਹਾਡੀ ਸਟੇਟ ਦੀ, ਤੁਹਾਡੇ ਪਿੰਡ ਦੀ ਗੱਲ ਕਰਦਾ ਹੈ।